ਦੋਸਤੋ, ਸਤਿ ਸ੍ਰੀ ਅਕਾਲ। ਮੈਂ ਆਪਣੇ channel stock market player and finance education ਤੇ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਕਰਦਾ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਤੇ ਰਾਜੀ ਖੁਸ਼ੀ ਹੋਵੋਗੇ। ਦੋਸਤੋ, ਆਪਾਂ ਅਕਸਰ ਅਖਬਾਰਾਂ ਦੇ ਵਿੱਚ ਸੁਣਦੇ ਰਹਿੰਦੇ ਹਾਂ, ਸੋਸ਼ਲ ਮੀਡੀਆ ਰਾਹੀਂ ਸੁਣਦੇ ਹਾਂ ਵੀ ਸ਼ੇਅਰ ਬਾਜ਼ਾਰ 'ਚ ਭਾਰੀ ਗਿਰਾਵਟ ਹੋ ਗਈ, ਨਿਫਟੀ ਇੰਨੇ ਅੰਕ ਡਿੱਗ ਗਿਆ, ਸੈਂਸੈਕਸ ਇੰਨਾ ਟੁੱਟ ਗਿਆ, ਲੋਕਾਂ ਦਾ ਪੈਸਾ ਡੁੱਬ ਗਿਆ, ਸ਼ੇਅਰ ਬਾਜ਼ਾਰ ਕਰੈਸ਼ ਹੋ ਗਿਆ। ਅਸਲ 'ਚ ਸ਼ੇਅਰ ਬਾਜ਼ਾਰ ਕਰੈਸ਼ ਹੁੰਦਾ ਕੀ ਹੈ, ਕਿਉਂ ਇਹ ਹੁੰਦਾ, ਕੀ ਕਾਰਨ ਨੇ, ਕੀ ਸਾਨੂੰ ਉਸ ਵੇਲੇ ਆਪਣਾ ਪੈਸਾ ਬਾਜ਼ਾਰ ਵਿੱਚੋਂ ਕੱਢ ਲੈਣਾ ਚਾਹੀਦਾ, ਸ਼ੇਅਰ ਸਾਰੇ ਵੇਚ ਦੇਣੇ ਚਾਹੀਦੇ ਆ, ਉਸ ਵੇਲੇ ਆਪਾਂ ਨੂੰ ਕੀ ਸੋਚਣਾ ਚਾਹੀਦਾ, ਕੀ ਸਮਝਣਾ ਚਾਹੀਦਾ ਤੇ ਉਹਦਾ ਕੀ ਹੱਲ ਹੋ ਸਕਦਾ, ਆਪਾਂ ਸਾਰੀਆਂ ਗੱਲਾਂ ਡਿਸਕਸ ਕਰਾਂਗੇ। ਕਿਰਪਾ ਕਰਕੇ ਤੁਸੀਂ ਵੀਡੀਓ ਨੂੰ ਸਾਰੀ ਨੂੰ ਸੁਣ ਲਿਓ। ਬਹੁਤ ਬਹੁਤ ਇੰਪੋਰਟੈਂਟ ਗੱਲਾਂ ਇਹ ਵੀਡੀਓ ਵਿੱਚ ਮੈਂ ਰੱਖਣ ਜਾ ਰਿਹਾ। ਮੈਂ ਸ਼ੇਅਰ ਬਾਜ਼ਾਰ ਕੀ ਹੁੰਦਾ, ਟ੍ਰੇਡਿੰਗ ਕਿੰਨੇ ਤਰ੍ਹਾਂ ਦੀ ਹੁੰਦੀ ਆ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ। ਮੈਂ ਤੁਹਾਨੂੰ ਐਵੇਂ ਦੱਸਿਆ ਸੀ ਟ੍ਰੇਡਿੰਗ, ਮੈਂ ਤੁਹਾਨੂੰ ਸਬਜ਼ੀ ਮੰਡੀ ਦੀ ਐਗਜ਼ਾਮਪਲ ਦਿੱਤੀ ਸੀ ਪਹਿਲੀ ਵੀਡੀਓ ਦੇ ਵਿੱਚ ਵੀ ਟ੍ਰੇਡਿੰਗ ਇੱਕ ਸਬਜ਼ੀ ਮੰਡੀ ਤਰ੍ਹਾਂ, ਆਪਾਂ ਜਿਵੇਂ ਸਬਜ਼ੀ ਮੰਡੀ ਦੇ ਵਿੱਚ ਜਾਂਦੇ ਹਾਂ, ਸ਼ੇਅਰ ਲੈ ਲੈਂਦੇ ਹਾਂ ਉਸ ਤਰ੍ਹਾਂ। ਹੁਣ ਤੁਸੀਂ ਸਪੋਜ਼ ਕਰੋ ਕੋਈ ਬੰਦਾ 30 ਰੁਪਏ ਕਿਲੋ ਸਬਜ਼ੀ ਰੋਜ਼ ਵੇਚਦਾ ਤੇ ਇੱਕ ਦਿਨ ਇਹ ਜਿਹਾ ਆਉਂਦਾ ਉਹਦੀ ਸਬਜ਼ੀ ਨੂੰ ਕੋਈ 5 ਰੁਪਏ ਲੈਣ ਨੂੰ ਤਿਆਰ ਨਹੀਂ ਹੁੰਦਾ ਕਿਲੋ। ਇੱਕ ਦਿਨ ਦੇ ਵਿੱਚ ਹੀ ਸਾਰਾ ਬਾਜ਼ਾਰ ਦਾ ਰੰਗ ਢੰਗ ਬਦਲ ਜਾਂਦਾ। ਉਸੇ ਚੀਜ਼ ਨੂੰ ਸ਼ੇਅਰ ਬਾਜ਼ਾਰ ਕਰੈਸ਼ ਬੋਲਿਆ ਜਾਂਦਾ। 10% ਜਿਹੜਾ ਬਾਜ਼ਾਰ ਆ ਉਹ ਨੀਚੇ ਆ ਜਾਂਦਾ ਤੇ ਉਹਨੂੰ crash ਦੀ ਕੈਟਾਗਰੀ 'ਚ ਗਿਣ ਲਿਆ ਜਾਂਦਾ। ਵੈਸੇ ਇਹਦਾ ਕੋਈ ਲਿਖਤ ਸਬੂਤ ਤਾਂ ਨਹੀਂ, ਵੈਸੇ ਗਿਣ ਜ਼ਰੂਰ ਲਿਆ ਜਾਂਦਾ। ਹੁਣ ਆਪਾਂ ਡਿਸਕਸ ਕਰਾਂਗੇ ਵੀ ਕਿਹੜੇ ਕਾਰਨਾਂ ਕਰਕੇ ਜਿਹੜਾ ਬਾਜ਼ਾਰ ਆ ਉਹ ਡਿੱਗ ਜਾਂਦਾ। ਹੁਣ ਪਹਿਲਾ ਕਾਰਨ ਤਾਂ ਇਹ ਹੋ ਸਕਦਾ, ਮਤਲਬ ਕੋਈ ਆਤੰਕਵਾਦੀ ਸੰਗਠਨ ਧਮਕੀ ਦੇ ਦੇ ਕਿਸੇ ਦੇਸ਼ ਨੂੰ ਵੀ ਅਸੀਂ ਤੁਹਾਡੇ 'ਤੇ ਹਮਲਾ ਕਰਨ ਜਾ ਰਹੇ ਹਾਂ। ਹੁਣ ਇਹ ਚੀਜ਼ਾਂ ਦਾ ਅੰਦਾਜ਼ਾ ਤਾਂ ਲਗਾਇਆ ਨਹੀਂ ਜਾਂ ਪੱਕਾ ਤਾਂ ਕੋਈ ਨਹੀਂ ਚੀਜ਼ ਹੁੰਦਾ ਸਬੂਤ, ਅੰਦਾਜ਼ੇ ਲਾ ਸਕਦੇ ਹਾਂ ਕਿਵੇਂ ਹਮਲਾ ਹੋਊ, ਕਿੱਥੇ ਬੰਬ ਡਿੱਗੂ, ਕਿੱਥੇ ਕੋਈ ਕੀ ਨੁਕਸਾਨ ਹੋਊ, ਕਿੰਨੇ ਬੰਦੇ ਮਰਨਗੇ, ਤੇ ਇਹਦਾ ਸਿਰਫ ਅੰਦਾਜ਼ਾ ਲਗਾਇਆ ਜਾ ਸਕਦਾ, ਇਹਦਾ ਕੁਝ ਵੀ ਪੱਕਾ ਨਹੀਂ ਹੁੰਦਾ। ਹੁਣ ਜੇ ਕਿਸੇ ਦੇਸ਼ 'ਤੇ ਆਤੰਕੀ ਹਮਲਾ ਹੁੰਦਾ ਵੀ ਆ ਤਾਂ ਕੀ ਕੀ ਨੁਕਸਾਨ ਹੋ ਸਕਦਾ, ਤੁਸੀਂ ਸੋਚ ਕੇ ਦੇਖੋ। ਹੁਣ ਟੂਰਿਜ਼ਮ ਸੈਕਟਰ, ਕਿਸੇ ਨੇ ਘੁੰਮਣ ਜਾਣਾ ਹੁੰਦਾ, ਕੋਈ ਆ ਰਿਹਾ ਹੁੰਦਾ ਦੇਸ਼ 'ਚ, ਉਹ ਕਿੰਨੇ ਪ੍ਰਭਾਵਿਤ ਹੋਣਗੇ। ਉਹਨਾਂ ਦੀ ਹੋਟਲ ਬੁਕਿੰਗ ਹੁੰਦੀ ਆ, ਅੱਗੇ ਖਾਣਾ ਵਗੈਰਾ ਸਾਰਾ ਬੁਕਿੰਗ ਹੁੰਦਾ, ਟਰਾਂਸਪੋਰਟ ਸਿਸਟਮ ਦੀ ਅੱਗੇ ਬੁਕਿੰਗ ਹੁੰਦੀ ਆ, ਕੋਈ ਘਰ ਬਣਾ ਰਿਹਾ ਹੁੰਦਾ, ਕਿਸੇ ਦਾ ਵਿਆਹ ਹੁੰਦਾ, ਤੇ ਕਿੰਨੇ ਕਿੰਨੇ ਬੰਦੇ ਜਿਹੜੀ ਕੜੀ ਨਾਲ ਕੜੀ ਜੁੜੀ ਹੁੰਦੀ ਹੈ, ਕਿੰਨੇ ਬੰਦੇ ਇੱਕ ਦੂਜੇ ਨਾਲ ਜੁੜੇ ਹੁੰਦੇ ਤੇ ਡਿਪੈਂਡੈਂਟ ਹੁੰਦੇ ਨੇ। ਤੇ ਲਗਭਗ ਹਰੇਕ ਸੈਕਟਰ 'ਤੇ ਜਿਹੜਾ ਨਾ ਪ੍ਰਭਾਵ ਪਊਗਾ, ਮਤਲਬ ਇਹ ਚੀਜ਼ ਦਾ ਜਿਹੜਾ ਮੋਟਾ ਪ੍ਰਭਾਵ ਪੈਂਦਾ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ। ਤੇ ਕੋਈ ਹੋਰ ਖਰੀਦ ਵੇਚ ਰਿਹਾ ਹੁੰਦਾ ਸਾਜੋ ਸਮਾਨ ਜਿਹੜਾ, ਉਹਨਾਂ 'ਤੇ ਵੀ ਰੋਕ ਲੱਗ ਜਾਂਦੀ ਹੈਗੀ, ਤੇ ਸਰਕਾਰ ਵੀ ਉੱਪਰੋਂ ਔਡਰ ਦੇ ਦਿੰਦੀ ਆ ਵੀ ਜਿਹੜਾ ਦੇਸ਼ ਨਾਲ ਆਪਣਾ ਉਹ ਦੇਸ਼ ਨਾਲ ਕੋਈ ਵਪਾਰ ਵਗੈਰਾ ਖਰੀਦ ਵੇਚ ਹੁੰਦੀ ਸੀ ਤੇ ਉਹਨੂੰ ਬੰਦ ਕਰ ਦਿਓ। ਤੇ ਹੁਣ ਆਮ ਬੰਦਾ ਕੀ ਸੋਚੂਗਾ? ਉਹ ਤਾਂ ਸੋਚੂਗਾ ਨਾ ਵੀ ਸਾਰੇ ਕਾਸੇ 'ਤੇ ਰੋਕ ਲੱਗ ਗਈ, ਬਾਜ਼ਾਰ 'ਚ ਇੱਕ ਤਰ੍ਹਾਂ ਦੀ ਭਗਦੜ ਮੱਚ ਜਾਂਦੀ ਆ, ਤੇ ਉਹ ਬੰਦਿਆਂ ਨੂੰ ਕਾਹਲੀ ਕਾਹਲੀ 'ਚ ਆਪਦੇ ਸ਼ੇਅਰ ਜਿਹੜੇ ਨੇ ਵੇਚ ਦਿੰਦੇ ਨੇ ਅਤੇ ਬਾਜ਼ਾਰ ਦੇ ਵਿੱਚ ਇੱਕ ਵੱਡੀ ਗਿਰਾਵਟ ਦਰਜ ਹੋ ਜਾਂਦੀ ਹੈ ਅਤੇ ਜਿਹਦੇ ਕਰਕੇ ਆ ਬਾਜ਼ਾਰ ਡਿੱਗ ਜਾਂਦਾ। ਵੈਸੇ ਉਹ ਅਣਜਾਣ ਬੰਦੇ ਹੁੰਦੇ ਨੇ ਜਿਹੜੇ ਉਸ ਟਾਈਮ 'ਚ ਸ਼ੇਅਰ ਵੇਚ ਦਿੰਦੇ ਨੇ, ਉਹ ਬੰਦੇ ਖਿਲਾੜੀ ਨਹੀਂ ਹੁੰਦੇ, ਕਿਉਂਕਿ ਇੱਦਾਂ ਕਦੇ ਨਹੀਂ ਹੋਇਆ ਵੀ ਬਾਜ਼ਾਰ ਕਦੇ ਡਿੱਗਿਆ ਹੋਵੇ ਅਤੇ ਮੁੜ ਕੇ ਉਹਦੀ ਰਿਕਵਰੀ ਨਾ ਹੋਵੇ, ਸਗੋਂ ਉਹਦੀ ਹੋਰ ਵੀ ਜ਼ਿਆਦਾ ਚੰਗੀ ਰਿਕਵਰੀ ਹੋਈ ਹੁੰਦੀ ਆ। ਤੁਸੀਂ ਪਿਛਲਾ ਇਤਿਹਾਸ ਚੈੱਕ ਕਰਕੇ ਦੇਖ ਸਕਦੇ ਹੋ, ਜਦੋਂ ਜਦੋਂ ਵੀ ਬਾਜ਼ਾਰ ਡਿੱਗਿਆ ਅਤੇ ਉਸ ਤੋਂ ਬਾਅਦ ਚੰਗੀ ਚੰਗੀ ਰਿਕਵਰੀ ਬਾਜ਼ਾਰ ਨੇ ਕੀਤੀ ਹੈ। ਇੱਕ ਕਾਰਨ ਹੋਰ ਹੈ ਦੂਜਾ, 2 ਨੰਬਰ ਦਾ ਕਾਰਨ ਆਪਾਂ ਗੱਲ ਕਰਾਂਗੇ ਚੇਂਜ ਇਨ ਗੌਰਮੈਂਟ, ਮਤਲਬ ਸਰਕਾਰ ਦਾ ਬਦਲ ਜਾਣਾ। ਜੇ ਹੁਣ ਸਰਕਾਰ ਬਦਲ ਜਾਂਦੀ ਹੈ ਅਤੇ ਮਤਲਬ ਅੱਜ ਕੱਲ੍ਹ ਆਪਾਂ ਸੋਚਦੇ ਹਾਂ, ਸੁਣਦੇ ਵੀ ਹਾਂ ਵੀ ਅੰਬਾਨੀ ਅਡਾਨੀਆਂ ਦੀ ਸਰਕਾਰੀ ਦਰਬਾਰੇ ਚੰਗੀ ਪੁੱਛ ਗਿੱਛ ਆ ਅਤੇ ਉਹਨਾਂ ਦੀ ਚੰਗੀ ਚੱਲਦੀ ਆ। ਹੁਣ ਤੁਸੀਂ ਮੰਨ ਲਓ ਕੱਲ੍ਹ ਨੂੰ ਸਰਕਾਰ ਬਦਲ ਗਈ, ਕੱਲ੍ਹ ਨੂੰ ਕਿਸੇ ਹੋਰ ਪਾਰਟੀ ਦੀ ਸਰਕਾਰ ਆ ਗਈ, ਕੀ ਉਹ ਅੰਬਾਨੀ ਅਡਾਨੀਆਂ ਦੇ ਜਿਹੜਾ ਤਾਮ ਝਾਮ ਸਾਮਰਾਜ ਉਹਨਾਂ ਨੇ ਖੜ੍ਹਾ ਕੀਤਾ ਅਤੇ ਉਹ ਸਰਕਾਰ ਉਹਨਾਂ 'ਤੇ ਜਾਂਚ ਬਿਠਾ ਦੂਗੀ, ਉਹਨਾਂ ਦਾ ਸਾਰਾ ਸਾਜੋ ਸਮਾਨ ਆਪਦੇ ਜ਼ਬਤ ਕਰ ਲੂਗੀ? ਬਿਲਕੁਲ ਨਹੀਂ। ਇਹ ਚੁਣਾਵੀ ਵਾਅਦੇ ਹੁੰਦੇ ਨੇ ਜਿਹੜੇ ਲੀਡਰ ਵੋਟਾਂ ਤੋਂ ਪਹਿਲਾਂ ਕਰਦੇ ਹਨ। ਜਦੋਂ ਉਹਨਾਂ ਦੀ ਸਰਕਾਰ ਬਣ ਜਾਂਦੀ ਆ, ਉਹ ਵਾਅਦੇ ਲੀਡਰ ਵੀ ਭੁੱਲ ਜਾਂਦੇ ਨੇ ਅਤੇ ਲੋਕ ਵੀ ਭੁੱਲ ਜਾਂਦੇ ਹੌਲੀ ਹੌਲੀ। ਅਤੇ ਜਿਹੜੇ ਅੰਬਾਨੀ ਅਡਾਨੀ ਹੁੰਦੇ ਨੇ ਉਹਨਾਂ ਦੇ ਸ਼ੇਅਰ ਸਦਾ ਵੱਧਦੇ ਰਹਿੰਦੇ ਨੇ ਅਤੇ ਆਮ ਬੰਦਾ ਹੁੰਦਾ ਜਿਹੜਾ ਉਹ ਡਰਦੇ ਮਾਰੇ ਵੀ ਗੌਰਮੈਂਟ ਬਦਲ ਗਈ, ਹੁਣ ਤਾਂ ਸ਼ੇਅਰ ਸਾਰੇ ਇਹਨਾਂ ਦੇ ਡਿੱਗਣਗੇ, ਅਤੇ ਉਹ ਡਰਦੇ ਮਾਰੇ ਆਪਦਾ ਮਾਰਕੀਟ 'ਚੋਂ ਬਾਹਰ ਹੋ ਜਾਂਦਾ ਅਤੇ ਜਿਹੜਾ ਹੁੰਦਾ ਗਾ ਮਾਰਕੀਟ ਦੇ ਵਿੱਚ ਇੱਕ ਗਿਰਾਵਟ ਆ ਜਾਂਦੀ ਆ। ਇਹ ਸੀਗਾ ਦੂਜਾ ਕਾਰਨ। ਹੁਣ ਤੀਜਾ ਕਾਰਨ ਹੈਗਾ ਲੜਾਈ। ਜਿਵੇਂ ਹੁਣ ਪਿੱਛੇ ਜੇ ਯੂਕਰੇਨ ਰਸ਼ੀਆ ਦਾ ਯੁੱਧ ਲੱਗਿਆ ਸੀ, ਯੁੱਧ ਦੇ ਕਾਰਨ ਚੀਜ਼ਾਂ ਮਹਿੰਗੀਆਂ ਹੋ ਗਈਆਂ, ਮਹਿੰਗਾਈ ਵੱਧ ਗਈ ਅਤੇ ਚੀਜ਼ਾਂ ਵਸਤਾਂ ਕਿਹਦੇ ਨਾਲ ਜੁੜੀਆਂ ਨੇ? ਬਾਜ਼ਾਰ ਨਾਲ। ਅਤੇ ਜੇ ਚੀਜ਼ਾਂ ਵਸਤਾਂ ਮਹਿੰਗੀਆਂ ਨੇ ਤਾਂ ਬਾਜ਼ਾਰ 'ਚ ਤੇਜ਼ੀ ਆਉਣੀ ਚਾਹੀਦੀ ਆ। ਤੁਸੀਂ ਥੋੜ੍ਹਾ ਜਿਹਾ ਟੈਕਨੀਕਲੀ ਸੋਚ ਕੇ ਦੇਖੋ ਵੀ ਬਾਜ਼ਾਰ ਦੇ ਵਿੱਚ ਜਦੋਂ ਤੇਜ਼ੀ ਆਈ ਅਤੇ ਜਿਹੜਾ ਸਟਾਕ ਨੇ ਉਹ ਵਧਣਗੇ, ਅਤੇ ਪਰ ਲੋਕ ਕੀ ਸੋਚਣਗੇ? ਉਲਟਾ ਉਹ ਸੋਚਣਗੇ ਯੁੱਧ ਲੱਗ ਗਿਆ, ਬਸ ਹੁਣ ਲੜਾਈ ਹੋ ਗਈ, ਦੁਨੀਆ ਖਤਮ ਹੋ ਜੂ, ਜਿਹੜਾ ਕੁਛ ਸਾਂਭਣਾ ਸਾਂਭ ਲਓ ਅਤੇ ਖਤਮ ਆ ਕਹਾਣੀ, ਵੇਚ ਵੱਟ ਲਓ। ਅਤੇ ਉਹ ਸਾਰਾ ਕੁਛ ਆਪਣਾ ਸ਼ੇਅਰ ਵਗੈਰਾ ਸਾਰੇ ਵੇਚ ਦਿੰਦੇ ਨੇ ਅਤੇ ਜਿਹਦੇ ਕਰਕੇ ਬਾਜ਼ਾਰ ਇੱਕ ਵਾਰ ਫਿਰ ਡਿੱਗ ਜਾਂਦਾ। ਹੁਣ ਆਪਾਂ ਗੱਲ ਕਰਾਂਗੇ ਚੌਥੇ ਪੁਆਇੰਟ ਦੀ। ਚੌਥਾ ਪੁਆਇੰਟ ਆ ਸਕੈਮ, ਘੁਟਾਲੇ। ਸ਼ੇਅਰ ਮਾਰਕੀਟ 'ਚ ਜਿਵੇਂ ਹਰਸ਼ਦ ਮਹਿਤਾ ਘੁਟਾਲਾ ਹੋਇਆ, ਸੱਤਵੇਂ ਘੁਟਾਲਾ ਹੋਇਆ, ਤੁਸੀਂ ਯਕੀਨ ਨਹੀਂ ਕਰਨਾ, ਉਦੋਂ ਕੋਈ ਬੰਦਾ ਐਵੇਂ ਦਾ ਹੁੰਦਾ ਜਿਹੜਾ ਕਹਿੰਦਾ ਇਹ ਮੇਰੇ ਵਾਸਤੇ ਗੋਲਡਨ ਪੀਰੀਅਡ ਆ। ਤੁਸੀਂ ਰਕੇਸ਼ ਝੁੰਝੁਨਵਾਲਾ ਦਾ ਨਾਮ ਤਾਂ ਸੁਣਿਆ ਹੋਣਾ, ਉਹ ਬੰਦਾ ਐਵੇਂ ਦਾ ਸੀ।
ਜਦੋਂ ਇਸ ਤਰ੍ਹਾਂ ਦਾ ਟਾਈਮ ਆਉਂਦਾ ਸੀ, ਉਹਦਾ ਖਰੀਦਦਾਰੀ ਕਰਨ ਦਾ ਮਤਲਬ ਜਿਹੜਾ ਸ਼ੇਅਰ ਖਰੀਦਦਾ ਸੀ ਉਹ ਜ਼ਿਆਦਾ ਖਰੀਦਦਾਰੀ ਜ਼ਿਆਦਾ ਵਧਾ ਦਿੰਦਾ ਸੀ ਅਤੇ ਜ਼ਿਆਦਾ ਤੋਂ ਜ਼ਿਆਦਾ ਉਸ ਟਾਈਮ ਉਹ ਸ਼ੇਅਰ ਖਰੀਦਦਾ ਸੀ। ਤੁਸੀਂ ਮੰਨ ਲਓ ਹੁਣ ਤੁਸੀਂ ਕੋਈ ABC company ਦੇ ਸ਼ੇਅਰ ਲੈਣਾ ਜਿਹਦਾ ਮੁੱਲ ਆ 500 ਰੁਪਈਆ। ਹੁਣ ਇੱਕਦਮ ਬਾਜ਼ਾਰ ਡਿੱਗ ਪਿਆ, 10% ਦੀ ਗਿਰਾਵਟ ਦਰਜ ਹੋ ਗਈ ਅਤੇ ਉਹ ਸ਼ੇਅਰ ਆ ਜਿਹੜਾ ਉਹਦਾ ਮੁੱਲ ਆ ਗਿਆ 200 ਰੁਪਈਏ 'ਤੇ, ਅਤੇ ਉਦੋਂ ਬਾਅਦ ਉਹ ਥੋੜ੍ਹਾ ਜਿਹਾ ਹੋਰ ਡਿੱਗ ਪਿਆ ਅਤੇ ਉਹਦਾ ਮੁੱਲ ਆ ਗਿਆ 150 ਰੁਪਈਏ 'ਤੇ। ਤੁਸੀਂ ਡਰ ਜਾਓਗੇ ਇੱਕਦਮ ਹੀ, ਤੁਸੀਂ ਆਖੋਗੇ ਨਾ ਵੀ ਨਾ, ਇਹ ਆਪਾਂ ਸ਼ੇਅਰ ਨਹੀਂ ਖਰੀਦਦੇ, ਇਹ ਤਾਂ ਖਤਮ ਆ ਕੰਪਨੀ, ਇਹ ਤਾਂ ਬਸ ਥੋੜ੍ਹਾ ਚਿਰ ਹੀ ਆ। ਅਤੇ ਮੁੜ ਕੇ ਉਹਦਾ ਤੁਸੀਂ ਸ਼ੇਅਰ ਖਰੀਦਣਾ ਨਹੀਂ ਅਤੇ ਉਸ ਤੋਂ ਬਾਅਦ ਤੁਸੀਂ ਮੈਦਾਨ ਛੱਡ ਦੇਣਾ। ਜਿਹੜਾ ਤੁਸੀਂ ਸ਼ੇਅਰ 500 ਰੁਪਏ 'ਤੇ ਖਰੀਦਣ ਲਈ ਤਿਆਰ ਹੋ ਗਏ ਸੀ, ਉਹ ਅੱਜ ਤੁਸੀਂ 150 'ਤੇ ਨਹੀਂ ਖਰੀਦ ਰਹੇ। ਪਰ ਤੁਸੀਂ ਇਹ ਤਾਂ ਸੋਚ ਕੇ ਦੇਖੋ, ਜਦੋਂ ਆਪਦੇ ਉਹ ਜਿੱਥੋਂ ਉਹ ਡਿੱਗਿਆ 500 ਤੋਂ, ਜੇ ਉਹ ਤੁਸੀਂ 150 ਦਾ ਲੈਂਦੇ ਹੋ, ਜੇ ਉਹ ਆਪਣੇ ਓਨੇ ਕੁ ਪੁਆਇੰਟ 'ਤੇ ਫਿਕਸ ਜਿਹੜਾ ਪੁਆਇੰਟ ਸੀਗਾ ਉਹਦਾ ਮੁੱਲ ਸੀ ਉੱਥੇ ਵੀ ਜਾਂਦਾ, ਤਾਂ ਤੁਸੀਂ ਇੱਕ ਮੋਟਾ ਪੈਸਾ ਕਮਾ ਲਓਗੇ। ਪਰ ਤੁਸੀਂ ਉਸ ਉੱਥੇ ਖਰੀਦਣ ਲਈ ਤਿਆਰ ਨਹੀਂ ਹੈਗੇ ਅਤੇ ਇਹਦੇ ਕਰਕੇ ਤੁਸੀਂ ਬਾਜ਼ਾਰ 'ਚੋਂ ਬਾਹਰ ਨਿਕਲ ਜਾਂਦੇ ਹੋ। ਇਹ ਇੱਕ ਗਿਰਾਵਟ ਦਾ ਕਾਰਨ ਬਣਦਾ। ਵੈਸੇ ਜੇ 50,000 ਵਾਲੀ ਚੀਜ਼ 10,000 'ਚ ਮਿਲਦੀ ਹੋਵੇ, ਮੈਂ ਜ਼ਰੂਰ ਖਰੀਦਾਂਗਾ ਅਤੇ ਮੈਂ ਤੁਹਾਨੂੰ ਸਲਾਹ ਵੀ ਦੇਵਾਂਗਾ ਵੀ ਖਰੀਦੋ। ਪੰਜਵਾਂ ਕਾਰਨ ਹੈ ਬਿਮਾਰੀਆਂ। ਹੁਣ ਕਰੋਨਾ ਕਾਲ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਹਰੇਕ ਸੈਕਟਰ, ਬਾਜ਼ਾਰ ਵੀ ਬਹੁਤ ਪ੍ਰਭਾਵਿਤ ਹੋਇਆ, ਪਰ ਕੁਝ ਕੰਪਨੀਆਂ ਜਿਹੜੀਆਂ ਸੀ ਉਹ ਸਦਾ ਚੱਲਦੀਆਂ ਰਹੀਆਂ, ਉਹ ਪ੍ਰਭਾਵਿਤ ਨਹੀਂ ਹੋਈਆਂ। ਇਸੇ ਕਰਕੇ ਆਪਾਂ ਨੂੰ ਵਾਰਨ ਬਫੇਟ ਦੀ ਇੱਕ ਗੱਲ ਯਾਦ ਰੱਖਣੀ ਚਾਹੀਦੀ ਆ। ਉਹ ਕਹਿੰਦੇ ਨੇ ਵੀ ਸਾਰੇ ਅੰਡੇ ਆਪਣੇ ਇੱਕ ਬਾਸਕਟ ਵਿੱਚ ਨਾ ਰੱਖੋ। ਕਹਿਣ ਦਾ ਭਾਵ ਆ ਵੀ ਤੁਸੀਂ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਇਨਵੈਸਟਮੈਂਟ ਕਰੋ, ਇੱਕ ਕੰਪਨੀ ਦੇ ਵਿੱਚ ਕਦੇ ਵੀ ਇਨਵੈਸਟਮੈਂਟ ਨਾ ਕਰੋ, ਕਿਉਂਕਿ ਜੇ 7 ਕੰਪਨੀਆਂ ਦੇ ਵਿੱਚ ਇਨਵੈਸਟਮੈਂਟ ਆ, 4 ਕੰਪਨੀਆਂ ਡਿੱਗ ਪਈਆਂ ਤੇ 3 ਤਾਂ ਤੁਹਾਨੂੰ ਪਰਨ ਤਾਰੇ ਲਾ ਸਕਦੀਆਂ ਨਾ। ਸੋ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਇਨਵੈਸਟਮੈਂਟ ਕਰਦੇ ਰਹੋ ਅਤੇ ਆਪਣਾ ਜਿਹੜਾ ਪੋਰਟਫੋਲੀਓ ਉਹ ਡਿਵਰਸੀਫਾਈ ਰੱਖੋ। ਬਸ ਸ਼ਰਤ ਇਹ ਆ ਤੁਹਾਡੀ ਕੰਪਨੀ ਚੰਗੀ ਹੋਵੇ। ਜੇ ਕੰਪਨੀ ਚੰਗੀ ਆ ਤੇ ਉਹ ਤੋਂ ਬਾਅਦ ਉਹ ਡਿੱਗਦੀ ਆ ਤਾਂ 2x ਦਾ ਫਾਰਮੂਲਾ ਲਗਾ ਕੇ ਤੇ ਤੁਸੀਂ ਆਪਣੇ ਪ੍ਰਾਈਸ ਨੂੰ ਐਵਰੇਜ ਕਰ ਸਕਦੇ ਹੋ ਅਤੇ ਫਿਰ ਜਦੋਂ ਉਹ ਦੁਬਾਰੇ ਘੁੰਮ ਕੇ ਉਸੇ ਪ੍ਰਾਈਸ 'ਤੇ ਆਊਗਾ ਨਾ, ਤੁਸੀਂ ਇੱਕ ਮੋਟਾ ਪੈਸਾ ਛਾਪ ਸਕਦੇ ਹੋ। ਜੇ ਇਹ ਵੀਡੀਓ ਚੰਗੀ ਲੱਗੀ ਤਾਂ ਇੱਕ ਬੰਦੇ ਨੂੰ ਜ਼ਰੂਰ ਸ਼ੇਅਰ ਕਰ ਦਿਓ। ਇਹ ਆਪਣੇ ਅੱਜ ਦੇ 5 ਪੁਆਇੰਟ ਸੀ, ਇਹਨਾਂ ਨੂੰ ਧਿਆਨ ਵਿੱਚ ਰੱਖਣਾ। ਅਤੇ ਜਿਹੜੇ ਖਿਲਾੜੀ ਹੁੰਦੇ ਨੇ ਮਾਰਕੀਟ ਦੇ, ਉਹ ਬਾਹਰ ਨਹੀਂ ਨਿਕਲਦੇ ਅਤੇ ਉਹ ਪੁਆਇੰਟਾਂ ਨੂੰ ਸਮਝਦੇ ਵੀ ਨੇ ਅਤੇ ਡਰਦੇ ਵੀ ਨਹੀਂ। ਇਹੋ ਜਿਹੀਆਂ ਗਿਰਾਵਟਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਅਤੇ ਵੈਸੇ ਜੇ ਵੀਡੀਓ ਤੁਸੀਂ ਆਪਣਾ ਫੇਸਬੁੱਕ 'ਤੇ ਦੇਖੀ ਜਾਂਦੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਿਓ ਅਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜਿਉਂਦੇ ਵਸਦੇ ਰਹੋ। ਧੰਨਵਾਦ।